ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ ਤੇ ਇੱਕ ਗਾਂ ਤੁਹਾਨੂੰ ਸੂਈ ਸਵਾਈ ਤੁਹਾਨੂੰ ਦਿਖਾਉਣੀ ਆ। ਬਾਕੀ ਸਾਰੀਆਂ ਸੂਈਆਂ ਵਾ, ਸੂਈਆਂ ਦੀ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਵੇਖ ਚਾਖ ਕੇ ਪਸ਼ੂ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੇ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਤੇ ਬਾਕੀ ਅੱਜ ਤੁਹਾਨੂੰ ਜਿੰਨੀਆਂ ਸਾਰੀਆਂ ਸੂਈਆਂ ਦਿਖਾਉਣੀਆਂ ਤੇ ਰੇਟ ਸਾਰੇ ਬਿਲਕੁਲ ਨੋਰਮਲ ਹੀ ਤੁਹਾਨੂੰ ਦਿਖਾਉਣੇ ਆ। ਵੀਡੀਓ ਐਂਡ ਤੱਕ ਜ਼ਰੂਰ ਵੇਖਿਓ ਤੇ ਬਾਕੀ ਨੋਰਮਲ ਰੇਟ ਤੁਹਾਨੂੰ ਦਿਖਾਵਾਂਗੇ ਤੇ ਮਾਨਤਾਨ ਵਿੱਚੋਂ ਜਿਹੜੇ ਖੁੱਲੇ ਹੋਣਗੇ। ਤੇ ਵੀਡੀਓ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਵੀ ਅੱਜ ਭਾਜੀ ਹੁਣੀ ਜਿਹੜਾ ਆਪ ਘਰੇ ਨਹੀਂ ਆ, ਮਾਲ ਲੈਣ ਗਏ ਆ ਬਾਹਰ, ਤੇ ਇਹਨਾਂ ਦੀ ਜਾਣਕਾਰੀ ਅਸੀਂ ਤੁਹਾਨੂੰ ਦੱਸਣੀ ਹੈ। ਬਾਕੀ ਕੋਈ ਸਾਡੇ ਤੋਂ ਗੱਲ ਦੱਸਣ ਵਾਲੀ ਜਾਂ ਕੋਈ ਰਹਿ ਜੇ, ਤੁਸੀਂ ਵੀਰ ਜੀ ਉਹਨਾਂ ਨੂੰ ਸਿੱਧਾ ਸੰਪਰਕ ਕਰਕੇ ਪੁੱਛ ਸਕਦੇ ਜੇ। ਤੇ ਸ਼ੁਰੂਆਤ ਜਿਹੜੀ ਆਪਾਂ ਇੱਧਰੋਂ ਕਰਨੀ ਆ, ਆ ਜਿਹੜੀ ਇੱਧਰੋਂ ਪਹਿਲੇ ਨੰਬਰ ਤੇ ਜਿਹੜੀ ਆ ਵੱਡੀ ਮੱਝ ਆ, ਚੰਗੇ ਕੱਦ ਕਾਠ 'ਚ ਆ। ਕੱਦ ਕਾਠ ਇਹਦਾ ਲਗਭਗ ਸਾਰੀਆਂ ਨਾਲੋਂ ਹੀ ਉੱਚਾ ਆ। ਤੋਰ ਦੇ ਕਰੀ ਨਾ ਤੇ ਥਣ ਇਹਦੇ ਦੇਖ ਸਕਦੇ ਜੀ। ਬਾਕੀ ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਹੀ ਆ ਇਹਦੇ। ਦੁੱਧ ਹੁਣ ਮੌਕੇ ਤੇ ਇਹਦੇ ਕੋਲ ਜਿਹੜਾ ਕਹਿੰਦੇ ਵੀ ਦਸ ਲੀਟਰ ਜਿਹੜਾ ਹੈਗਾ। ਬਾਕੀ ਉਤਨਾ ਕੱਦ ਕਾਠ ਪਿੱਠ ਪੁੜੇ ਤੋਂ ਚੰਗੀ ਆ, ਹੈਗੀ ਨਿੱਗਰ ਹਵਾਨੇ ਦੀ। ਬਾਕੀ ਥਣ ਥੁਣ ਕਹਿੰਦੇ ਵੀ ਸਾਰੇ ਓਕੇ ਆ। ਦਸ ਲੀਟਰ ਹੁਣ ਜਿਹੜਾ ਦੁੱਧ ਮੌਕੇ ਤੇ ਤਿਆਰ ਆ। ਕੋਈ ਚੌਦਾਂ ਪੰਦਰਾਂ ਦਿਨ ਜਿਹੜੇ ਕਹਿੰਦੇ ਵੀ ਸੂਈ ਨੂੰ ਹੋਏ ਆ, ਤੇ ਕੋਈ ਕਿਲੋ ਦੋ ਕਿਲੋ ਦੁੱਧ ਕਹਿੰਦੇ ਵੀ ਵੱਧ ਵੀ ਸਕਦੀ ਹੈ, ਗਿਆਰਾਂ ਬਾਰਾਂ ਲੀਟਰ ਤੱਕ ਕਹਿੰਦੇ ਕਰ ਸਕਦੀ ਹੈ ਜੇ ਕੋਈ ਲੈ ਜਾਊਗਾ ਸਾਂਭਣ ਵਾਲਾ। ਤੇ ਆ ਪਿੱਛੇ ਹਵਾਨਾ ਇਹਦਾ ਦੇਖ ਸਕਦੇ ਜੀ। ਤੇ ਮੁੱਲ ਇਹਦੇ ਕਹਿੰਦੇ ਕਿ ਭਾਵੇਂ ਅੱਸੀ ਹਜ਼ਾਰ ਕਰੀਏ ਤੇ ਭਾਵੇਂ ਪਝੱਤਰ ਹਜ਼ਾਰ ਕਰੀਏ, ਦੇਣ ਲੈਣ ਵਾਲੀ ਗੱਲ ਕਹਿੰਦੇ ਵੀ ਕਰਨੀ ਆ। ਬਹੱਤਰ ਹਜ਼ਾਰ ਚੋਂ ਮਾਣ ਤਾਣ ਜਿਹੜਾ ਖੁੱਲਾ ਹੋ ਜਾਊਗਾ। ਬਾਕੀ ਕੋਈ ਵੀਰ ਫੋਨ ਲਾਊਗਾ ਤੇ ਆਪੇ ਹੋ ਜਾਊਗਾ ਮੌਕੇ ਤੇ। ਬਾਕੀ ਕੋਈ ਵੀਰ ਇੱਥੇ ਆਣ ਕੇ ਵੇਖੇ, ਕੱਦ ਵਜਨ 'ਚ ਚੰਗੀ ਆ। ਹੁਣ ਕੋਈ ਵੀਰ ਆਪਣਾ ਦਸ ਲੀਟਰ ਦੁੱਧ ਕੋਈ ਆਪਣਾ ਜਿੱਦਾਂ ਮਰਜ਼ੀ ਚਵਾਈ ਕਰਕੇ ਲੈ ਜੇ। ਹੁਣ ਇੱਕ ਆ ਮੱਝ ਤਾਜੀ ਸੂਈ ਆ ਰਾਤ ਦੀ, ਨੀਲੀ ਰਾਵੀ ਦੀ, ਇਹਦੇ ਮਗਰ ਕੱਟੀ ਆ। ਕੱਟੀ ਵੀ ਬੜੀ ਪਿਆਰੀ ਆਈ ਹੈ ਇਹਦੇ ਮਗਰ। ਤੇ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਗਿਆਰਾਂ ਕੁ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਇਹ ਵੀ ਕਰੀ ਜਾਊਗੀ। ਬਾਕੀ ਮੱਧਰੀ ਗੋਟੀ ਦੀ ਮੱਝ ਆ, ਥੱਲਿਓਂ ਚੰਗੀ ਆ।
ਤਾਜੀ ਸੂਈ ਆ, ਥੋੜੀ ਲੱਪੇ 'ਚ ਆ। ਬਾਕੀ ਇਹ ਆ ਵੀ ਦੁੱਧ ਵਾਲੀ ਨਿਸ਼ਾਨੀਆਂ ਚਲੋ ਚੰਗੀਆਂ ਵਾ। ਆਹ ਦੇਖ ਸਕਦੇ ਹਵਾਨੇ ਦਾ ਥੱਲੇ। ਤੇ ਇਹਦਾ ਵੀ ਮੁੱਲ ਕਹਿੰਦੇ ਵੀ ਜਿੰਨਾ ਮਰਜ਼ੀ ਕਰੀਏ, ਦੇਣ ਲੈਣ ਵਾਲੀ ਗੱਲ ਜਿਹੜੀ ਆ ਕਹਿੰਦੇ ਭਾਵੇਂ ਪਝੱਤਰ ਹਜ਼ਾਰ ਕਰੀਏ ਤੇ ਭਾਵੇਂ ਸੱਤਰ ਹਜ਼ਾਰ ਕਰੀਏ, ਪੈਂਹਠ ਹਜ਼ਾਰ ਚ ਮਾਨਤਾਨ ਇਹਦਾ ਜਿਹੜਾ ਕਹਿੰਦੇ ਵੀ ਕਰਨਾ ਹੈ। ਮੀਨੀ ਮੱਝ ਆ ਉਤਰਾ, ਮੀਨੀ ਨੀਲੀ ਰਾਵੀ। ਤੇ ਜੇ ਆ ਪੁੜੇ ਵੀ ਇਹਦੇ ਉਤਰਾ ਹੀ ਆ, ਆ ਦੇਖ ਸਕਦੇ ਜੇ। ਤੇ ਬਾਕੀ ਕਿ ਜਿਹੜਾ ਕੋਈ ਵੀਰ ਫੋਨ ਲਾਊਗਾ ਤੇ ਮੌਕੇ ਤੇ ਮਾਨਤਾਨ ਹੋ ਜਾਊਗਾ। ਹੁਣ ਇੱਕ ਆ ਵੀ ਮੱਝ ਸੂਈ ਨੂੰ ਜੇ ਕਹਿੰਦੇ ਵੀ ਕੋਈ ਚੌਦਾਂ ਪੰਦਰਾਂ ਦਿਨ ਹੋ ਗਏ ਆ, ਮਗਰ ਇਹਦੇ ਕੱਟਾ ਆ। ਤੇ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ, ਤੇ ਮਿਲਕਮੈਨ ਵੀ ਦੇਖ ਸਕਦੇ ਜੇ। ਇਹਦੇ ਕੋਲ ਵੀ ਦੁੱਧ ਜਿਹੜਾ ਕਹਿੰਦੇ ਵੀ ਦਸ ਲੀਟਰ ਤਿਆਰ ਆ। ਇਹ ਉਧਰੋਂ ਪਾਣੀ ਵਾਲੀ ਏਰੀਏ 'ਚ ਜਿਹੜਾ ਕਹਿੰਦੇ ਵੀ ਆਈ ਆ, ਤੇ ਉਧਰ ਸਾਂਭ ਥੋੜੀ ਜਿਹੀ ਟੁੱਟੀ ਆ, ਤੇ ਫਿਰ ਵੀ ਦਸ ਲੀਟਰ ਦੁੱਧ ਹੁਣ ਮੌਕੇ ਤੇ ਕਹਿੰਦੇ ਵੀ ਹੈਗਾ। ਬਾਕੀ ਸਾਂਭਿਆ ਕਹਿੰਦੇ ਵੀ ਕੋਈ ਬਾਰਾਂ ਤੇਰਾਂ ਲੀਟਰ ਤੱਕ ਦੁੱਧ ਜਿਹੜਾ ਕਰ ਸਕਦੀ ਆ। ਉਤਰਾ ਇਹ ਆ ਵੀ ਕੱਦ ਕਾਠ ਚੰਗਾ ਵਾ, ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਵੀ ਚੰਗੀਆਂ ਵਾ। ਆਪਾਂ ਦੇਖ ਸਕਦੇ ਸਰੀਰੋਂ ਥੋੜਾ ਜਿਹਾ ਫਰਕ ਆ, ਕਿਉਂਕਿ ਉਧਰਲੇ ਏਰੀਏ 'ਚ ਜਿਹੜਾ ਫਿਰ ਇਹ ਆਈ ਆ, ਪਸ਼ੂਆਂ ਦੀ ਜਿਹੜੀ ਸਾਂਭ ਟੁੱਟ ਗਈ ਉਧਰਲੇ ਪਾਸੇ ਸਾਰੀ। ਹੁਣ ਦਸ ਲੀਟਰ ਦੁੱਧ ਜਿਹੜਾ ਕੋਈ ਕਹਿੰਦੇ ਵੀ ਜਿਸ ਤਰ੍ਹਾਂ ਮਰਜ਼ੀ ਕੋਈ ਚੋ ਕੇ ਲੈ ਜੇ, ਤੇ ਬਾਰਾਂ ਕੁ ਲੀਟਰ ਤੱਕ ਤੇਰਾਂ ਤੱਕ ਕਹਿੰਦੇ ਵੀ ਜਾ ਸਕਦੀ ਹੈ। ਆਹ ਦੇਖ ਸਕਦੇ ਇੱਕ ਵਾਰੀ ਥਣ ਇਹਦੇ। ਤੇ ਮੁੱਲ ਇਹਦਾ ਵੀ ਕਹਿੰਦੇ ਵੀ ਚੁਹੱਤਰ ਪਝੱਤਰ ਹਜ਼ਾਰ ਚੋਂ ਜਿਹੜਾ ਮਾਨਤਾਨ ਮੌਕੇ ਤੇ ਹੋ ਜਾਊਗਾ। ਬਾਕੀ ਕੋਈ ਵੀਰ ਆਣ ਕੇ ਵੇਖੇ, ਕੱਦ ਕਾਠ ਬੇਲ ਦੀ ਇਹ ਵੀ ਚੰਗੀ ਆ, ਪਿੱਛੋਂ ਵੀ ਜਿਹੜੀ ਕਾਫੀ ਚੜਾਈ 'ਚ ਆ। ਇਹ ਆ ਵੀ ਕਈ ਵਾਰੀ ਪਸ਼ੂ ਚੰਗਾ ਹੁੰਦਾ ਵਾ, ਸਾਂਭ ਘੱਟ ਹੋਈ ਹੁੰਦੀ ਆ, ਸਾਂਭ ਕਰੀਏ ਤੇ ਫਿਰ ਦੁੱਧੋਂ ਵੱਧ ਜਾਂਦੇ ਆ। ਬਾਕੀ ਤੁਸੀਂ ਆਪਣੀ ਸਮਝ ਕਰਨੀ ਆ। ਇਹ ਬੈਣੀ ਵਾਲੇ ਪਾਸੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ। ਤੇ ਆਹ ਆ ਗਈ ਆਪਣੇ ਕੋਲ ਇੱਕ ਹੋਰ ਝੋਟੀ, ਸੂਈ ਸਵਾਈ ਆ, ਪਹਿਲਾ ਸੂਆ ਝੋਟੀ ਸੂਈ ਆ, ਤੇ ਸੂਈ ਨੂੰ ਪੰਦਰਾਂ ਦਿਨ ਹੋ ਗਏ ਅੱਜ, ਤੇ ਬੱਚਾ ਇਹਦਾ ਪਰਸੋਂ ਦਾ ਮਰ ਗਿਆ ਵਾ। ਪਰਸੋਂ ਵਾਲੀ ਵੀਡੀਓ 'ਚ ਵੀ ਤੁਹਾਨੂੰ ਦਿਖਾਈ ਸੀ, ਉਦਣ ਜਿਹੜਾ ਇਹਦਾ ਬੱਚਾ ਹੈਗਾ ਸੀ, ਉਦਣ ਬੱਚੇ ਦੇ ਨਾਲ ਤੁਹਾਨੂੰ ਵਿਖਾਈ ਸੀ। ਅੱਜ ਇਹਦਾ ਬੱਚਾ ਮਰ ਗਿਆ ਵਾ, ਤੇ ਸੂਈ ਨੂੰ ਜਿਹੜੇ ਪੰਦਰਾਂ ਦਿਨ ਹੋਏ ਆ। ਲੈ ਜਾ ਤੋਰ ਤੋਂ। ਤੇ ਹੁਣ ਭੂਸ਼ੀ ਦੇ ਮਿਲਣ ਦੀ ਆ ਦੋਵੇਂ ਟਾਈਮ। ਤੇ ਦੁੱਧ ਇਹਦੇ ਕੋਲ ਵੀ ਮੌਕੇ ਤੇ ਜਿਹੜਾ ਕਹਿੰਦੇ ਵੀ ਨੌ ਲੀਟਰ ਹੁਣ ਹੈਗਾ। ਬਾਕੀ ਕੱਦ ਕਾਠ ਪੱਖੋਂ ਚੰਗੀ ਜਵਾਨ ਹੈ ਵੀ ਪਹਿਲਣ ਦੇ ਹਿਸਾਬ ਨਾਲ।
ਬਿਲਕੁਲ ਛੋਟਾ ਸਿੰਗ ਹੈ ਇਹਦਾ ਵੀ। ਆਹ ਦੇਖ ਸਕਦੇ ਹਵਾਨੇ ਦਾ ਲਾਗੇ ਤੋਂ। ਬਾਕੀ ਉਸ ਤਰ੍ਹਾਂ ਥਣ ਥਣ ਕਹਿੰਦੇ ਵੀ ਓਕੇ ਆ ਸਾਰੇ। ਤੇ ਇੱਕ ਵਾਰੀ ਇਸ ਤਰ੍ਹਾਂ ਤੁਹਾਨੂੰ ਬਹਿ ਕੇ ਦਿਖਾ ਦਿੰਦੇ ਆ ਬੂਸ਼ੀ ਗਾੜੀ ਰੱਖ ਕੇ। ਹਾਂ, ਜਿਹੜਾ ਚਵਾ ਇਹਦਾ ਦੇਖ ਸਕਦੇ ਜੀ, ਇਸ ਤਰ੍ਹਾਂ ਜਿਹੜੀ ਉਸ ਤਰ੍ਹਾਂ ਠੰਡੀ ਧੀਰੀ ਹੈ। ਠੀਕ ਹੈ, ਛੱਡਦਾ ਜੀ। ਕਰੀਆ ਥਾਣੇ ਤੇ ਦੇਖ ਸਕਦੇ ਜੀ, ਇਹ ਵੀ ਹਲੇ ਪਸਮੀ ਨਹੀਂ ਹੈ, ਪਸਮ ਜਾਊਗੀ ਉਸ ਤਰ੍ਹਾਂ। ਤੇ ਮੁੱਲ ਇਹਦਾ ਵੀ ਕਹਿੰਦੇ ਵੀ ਭਾਵੇਂ ਜਿੰਨਾ ਮਰਜ਼ੀ ਕਰ ਲਈਏ, ਮੁੱਲ ਤੇ ਉਸ ਤਰ੍ਹਾਂ ਕਹਿੰਦੇ ਵੀ ਵੱਧਦੀ ਆ, ਪਰ ਹੁਣ ਜਿਹੜੇ ਕਹਿੰਦੇ ਸੀ ਵੀ ਹਿਸਾਬ ਨਾਲ ਦੇ ਦੇਣੀ ਆ। ਦੁੱਧ ਜਿਹੜਾ ਨੌ ਲੀਟਰ ਇਹਦੇ ਕੋਲ ਕਹਿੰਦੇ ਕੋਈ ਜਿਸ ਤਰ੍ਹਾਂ ਮਰਜ਼ੀ ਚੋ ਕੇ ਲੈ ਜੇ, ਪਹਿਲਾ ਸੂਆ ਆ। ਤੇ ਸੱਤਰ ਹਜ਼ਾਰ ਚੋਂ ਵੀ ਕਹਿੰਦੇ ਦੋ ਹਜ਼ਾਰ ਇਹਦਾ ਛੱਡ ਦਾਂਗੇ, ਅਠਾਹਠ ਹਜ਼ਾਰ ਦੀ ਜਿਹੜੀ ਹੁਣ ਇਹ ਦੇ ਦੇਣੀ ਆ। ਤੇ ਹੁਣ ਇੱਕ ਮੱਝ ਆ ਵੀ ਸੱਜਰ ਸੂਈ ਆ, ਥਾਣੇ ਤੇ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ। ਲੈ ਆਓ ਜੀ। ਇਹਨਾਂ ਵੀ ਸੂਈ ਨੂੰ ਕੋਈ ਬਾਰਾਂ ਤੇਰਾਂ ਦਿਨ ਦੇ ਲਾਗੇ ਬੰਨੇ ਜਿਹੜੇ ਕਹਿੰਦੇ ਵੀ ਹੋ ਗਏ।
ਅਸੀਂ ਤੇ ਨਹੀਂ ਕੋਈ ਵੀ ਗੱਲ ਕਰਨੀ, ਗੱਲ ਤੇ ਉਹ ਆਖਣ ਡਏ ਸੀ। ਅਸੀਂ ਤੇ ਕੋਈ ਨਹੀਂ ਗੱਲ ਕਰਨੀ।
ਦੁੱਧ ਇਹਦੇ ਕੋਲ ਵੀ ਹੁਣ ਦਸ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਵੀ ਤਿਆਰ ਆ ਮੌਕੇ ਤੇ।
ਨਹੀਂ, ਉਹਦੇ ਦੂਸਰਾ ਅਸੀਂ ਤੇ ਉਹਨਾਂ ਨੂੰ ਕੋਈ ਆਖਿਆ ਹੀ ਨਹੀਂ ਵੀ ਚਾਹੇ ਉਹਨਾਂ ਨੂੰ
ਕੋਈ ਗਿਆਰਾਂ ਬਾਰਾਂ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਇਹਨੇ ਵੀ ਕੱਢੀ ਜਾਣਾ ਵਾ।
ਉਹ ਦੂਸਰਾ ਵੀ ਇਸ ਤਰ੍ਹਾਂ ਹੀ ਰਿਸ਼ਤੇ ਦੀ ਗਏ ਸੀ ਸਾਨੂੰ ਦੱਸ ਪਾਉਣ।
ਹੁਣ ਦਸ ਲੀਟਰ ਜਿਹੜਾ ਤਿਆਰ ਆ। ਤੇ ਇਹਦਾ ਵੀ ਮੁੱਲ ਕਹਿੰਦੇ ਵੀ ਭਾਵੇਂ ਜਿੰਨਾ ਮਰਜ਼ੀ ਕਰੀਏ, ਬਹੱਤਰ ਹਜ਼ਾਰ ਚ ਮਾਨਤਾਨ ਜਿਹੜਾ ਇਹਦਾ ਵੀ ਹੋ ਜਾਊਗਾ।
ਚਲੋ ਉਹ ਮੈਂ ਤੇ ਮੁੜ ਕੇ ਚਲੋ ਉਹਨਾਂ ਦੇ ਵੀ ਨਾਲ ਦੀ ਵੀ ਗੱਲ ਹੁੰਦੀ ਆ ਮੇਰੀ ਇਕੱਲੀ
ਮਾਨਤਾਨ ਜਿਹੜਾ ਵਾ ਬਹੱਤਰ ਹਜ਼ਾਰ ਚ ਹੋ ਜਾਊਗਾ।
ਜੋ ਕੁਛ ਜਿੱਤੇ ਉੱਥੇ ਤੇ ਭਾਵੇਂ ਜੋ।
ਬਾਕੀ ਕੋਈ ਵੀਰ ਫੋਨ ਲਾਊਗਾ ਤੇ ਆਪੇ ਸੌਦਾ ਮੌਕੇ ਤੇ ਹੋ ਜਾਊਗਾ।
ਆਹੋ, ਤੇ ਉਹ ਜਿਸ ਤਰ੍ਹਾਂ ਇਸ ਤਰ੍ਹਾਂ ਉਹ ਕੋਈ ਲੜਕੀ ਇਹ ਆਂਦੀ ਆ ਵੀ ਮੈਂ ਜਿੰਨਾ ਚਿਰ ਪੀਆਰ ਨਾ ਹੋਈ ਤੇ ਉਨਾ ਚਿਰ ਮੈਂ ਕੋਈ ਰਿਸ਼ਤਾ ਨਹੀਂ ਕਰਨਾ।
ਮਾਨਤਾਨ ਸਾਰੀਆਂ ਚੋਂ ਖੁੱਲੇ ਹੀ ਹੋਣੇ ਆ। ਕੋਈ ਵੀਰ ਫੋਨ ਲਾਵੇ ਇੱਕ ਵਾਰੀ। ਤੇ ਇੱਕ ਆ ਗਾਂ ਸੱਜਰ ਸੂਈ ਤੁਹਾਨੂੰ ਦਿਖਾਉਣੀ ਆ।
ਤੇ ਫਿਰ ਮੁੜ ਕੇ ਮੈਂ ਆਪੋ ਆਪ ਪੀਆਰ ਹੋ ਗਏ ਤੇ ਫੇਰ ਆ।
ਇਹਦੇ ਮਗਰ ਵੱਛੀ ਬੜੀ ਪਿਆਰੀ ਆ, ਹਜੇ ਹਫਤੇ ਦੇ ਅੰਦਰ ਹੀ ਸੂਈ ਆ ਤੇ ਦਸ ਬਾਰਾਂ ਲੀਟਰ ਜਿਹੜਾ ਇਹਦੇ ਕੋਲ ਬੋਲਾ ਤਿਆਰ ਆ।
ਉਹ ਸਾਨੂੰ ਇਹ ਆਖੀ ਜਾਂਦੇ ਸੀ, ਉਹ ਸਾਨੂੰ ਜ਼ੋਰ ਪਾਉਂਦੇ ਨਹੀਂ, ਲੋਕਾਂ ਰਕਾਈ ਕਰ ਲਓ, ਡੇਢ ਸਾਲ ਨੂੰ ਦੋਵਾਂ ਨੂੰ ਵਿਆਹ ਕਰ ਲਾਂਗੇ, ਕੋਈ ਤੋਂ ਇਹ ਨਹੀਂ ਤੁਸੀਂ। ਤੇ ਮੈਂ ਫਿਰ ਉਹਨੂੰ ਇਹ ਆਖਿਆ, ਮੈਂ ਕਿਹਾ ਤੂੰ ਸਿੱਧੀ ਗੱਲ ਹੈ ਤੇ ਮੇਰਾ ਫੋਨ ਨੰਬਰ ਤੂੰ ਫਿਰ ਆਈ ਉਹ ਆਈ।
ਉਹ ਸਾਨੂੰ ਦਬਾਅ ਹੀ ਪਾਈ ਜਾਂਦੇ ਆ, ਦਬਾਅ ਹੀ ਪਾਈ ਜਾਂਦੇ ਆ। ਤੇ ਮੈਂ ਆ ਵੀ ਇਹ ਕਿ ਵੇਖੋ ਜਿੰਨਾ ਚਿਰ ਹੁਣ ਆਪਣਾ ਮੁੰਡੇ ਨੇ ਉਹਦੀ ਸਹਿਮਤੀ ਨਹੀਂ ਅਜੇ ਤੇ ਫਿਰ ਉਹਨਾਂ ਚਿਰ ਆਪਾਂ ਜੇ ਕੋਈ ਕੰਮ ਕਾਰਜ ਕਰਦੇ ਆ ਨਾ, ਤੇ ਉਹ ਰਾਹ ਹੀ ਨਹੀਂ ਆਉਂਦਾ ਮੁੜ ਕੇ।
ਤੇ ਆ ਜਿਹੜੀ ਆ ਦੁੱਧ ਜਿਹੜਾ ਵਾ ਪੰਦਰਾਂ ਕੁ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਕਰੀ ਜਾਊਗੀ। ਦਸ ਬਾਰਾਂ ਲੀਟਰ ਬੋਲਾ ਹੀ ਆ ਹੁਣ ਕਹਿੰਦੇ ਮੌਕੇ ਤੇ, ਹਫਤੇ ਦੇ ਅੰਦਰ ਦੀ ਸੂਈ ਆ ਤੇ ਮਗਰ ਵੱਛੀ ਬੜੀ ਪਿਆਰੀ ਆ।
ਉਹ ਤਾਂ ਕਰਨ ਡਿਆ, ਹੁਣ ਪਤਾ ਨਹੀਂ ਸਾਨੂੰ ਕੋ ਆਖ ਦਿੰਦਾ ਨਾ ਤੁਹਾਨੂੰ ਕੋ ਆਖ ਹੀ ਜਾਂਦਾ।
ਤੇ ਮੁੱਲ ਇਹਦਾ ਵੀ ਕਹਿੰਦੇ ਵੀ ਜਿੰਨਾ ਮਰਜ਼ੀ ਕਰ ਲਈਏ, ਬਤਾਲੀ ਹਜ਼ਾਰ ਚ ਮਾਨਤਾਨ ਇਹਦਾ ਕਹਿੰਦੇ ਵੀ ਕਰਾਂਗੇ।
ਤੇ ਫਿਰ ਉਹਨੂੰ ਆ ਵੀ ਤੂੰ ਫੋਨ ਨੰਬਰ ਲੈ ਲੈ ਮੇਰਾ ਤੇ ਜਿਹਦੇ ਮਗਰ ਚਲੋ ਕਰ ਲਾਂਗੇ ਤੇ ਉਹਨਾਂ ਨੂੰ ਦੱਸ ਦਾਂਗੇ।
ਤੇ ਬਾਕੀ ਜਰਸੀ ਕ੍ਰੋਸ ਚ ਆ। ਤੇ ਆਹ ਬੱਚੇ ਆ ਗਾਂ ਦੀ ਵੱਛੀ ਆ, ਉਹ ਨੀਲੀ ਰਾਵੀ ਕੱਟੀ ਆ, ਤੇ ਬਾਕੀ ਬੱਚੇ ਦੋ ਉਹ ਬੱਚੇ ਆ। ਤੇ ਬਾਕੀ ਇੱਥੇ ਆਓ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੋ ਜੀ।